ਸਾਵਨ ਮਹੀਨਾ, ਜੋ ਕਿ ਭਗਵਾਨ ਸ਼ਿਵ ਜੀ ਜੀ ਨੂੰ ਸਮਰਪਿਤ ਹੈ, ਪੰਜਾਬ ਵਿੱਚ ਧਾਰਮਿਕ ਅਤੇ ਸੱਭਿਆਚਾਰਕ ਦ੍ਰਿਸ਼ਟੀ ਨਾਲ ਬਹੁਤ ਮਹੱਤਵਪੂਰਨ ਹੁੰਦਾ ਹੈ। ਇਸ ਦੌਰਾਨ ਸਵੇਰੇ ਤੇ ਸ਼ਾਮ ਨੂੰ ਮੰਦਰਾਂ ਵਿੱਚ ਭਗਤਾਂ ਦੀ ਭੀੜ ਲੱਗੀ ਰਹਿੰਦੀ ਹੈ ਤੇ ਭਗਤ ਮੰਦਿਰ ਵਿਖੇ ਪਹੁੰਚ ਕੇ ਸ਼ਿਵਲਿੰਗ ਤੇ ਜਲ ਅਭਿਸ਼ੇਕ ਕਰਦੇ ਹਨ। ਭਗਤ ਸ਼ਿਵ ਜੀ ਜੀ ਦੀ ਆਰਾਧਨਾ ਕਰਦੇ ਹਨ ਅਤੇ ਸੁੱਖ ਸ਼ਾਂਤੀ ਲਈ ਪ੍ਰਾਰਥਨਾ ਕਰਦੇ ਹਨ ਅਤੇ ਸਾਵਨ ਮਹੀਨੇ ਦੇ ਵਿੱਚ ਆਉਣ ਵਾਲੇ ਸੋਮਵਾਰ ਦੇ ਵਰਤ ਰੱਖਦੇ ਹਨ। ਇਸੇ ਤਰ੍ਹਾਂ ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਕਸਬਾ ਨੂਰ ਮਹਿਲ ਦੇ ਪ੍ਰਾਚੀਨ ਬਾਬਾ ਭੂਤਨਾਥ ਮੰਦਿਰ ਵਿਖੇ ਚੁਰੰਜਵਾਂ ਸਾਲਾਨਾ ਸਾਵਨ ਮਹੀਨਾ ਮਨਾਇਆ ਗਿਆ ਤੇ ਸਾਵਨ ਮਹੀਨੇ ਦੇ ਅਖੀਰਲੇ ਸੋਮਵਾਰ ਨੂੰ ਮੁੱਖ ਰੱਖਦੇ ਹੋਏ ਭਗਤਾਂ ਦੀ ਭੀੜ ਸਵੇਰੇ ਤੋਂ ਹੀ ਮੰਦਿਰ ਵਿਖੇ ਲੱਗਣੀ ਸ਼ੁਰੂ ਹੋ ਗਈ। ਭਗਤ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਦਿਖਾਈ ਦੇ ਰਹੇ ਸਨ। ਮੰਦਿਰ ਵਿਖੇ ਮੁਫਤ ਵਿੱਚ ਮਹਿੰਦੀ ਲਗਾਈ ਗਈ ਅਤੇ ਚੂੜੀਆਂ ਦਿੱਤੀਆਂ ਗਈਆਂ। ਮੰਦਿਰ ਵਿਖੇ ਸਵੇਰ ਤੋਂ ਹੀ ਲੰਗਰ ਅਟੂਟ ਵਰਤਾਇਆ ਗਿਆ। ਇਸ ਸ਼ੁਭ ਮੌਕੇ ਤੇ ਖੂਨਦਾਨ ਦਾ ਕੈਂਪ ਵੀ ਲਗਾਇਆ ਗਿਆ, ਜਿਸ ਦਾ ਰਸਮੀ ਉਦਘਾਟਨ ਕਰਨ ਲਈ ਹਲਕਾ ਨਕੋਦਰ ਤੋਂ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਦਾ ਮੰਦਿਰ ਕਮੇਟੀ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਮੁੱਖ ਮਹਿਮਾਨ ਵੱਲੋਂ ਰਿਬਨ ਕੱਟ ਕੇ ਖੂਨਦਾਨ ਕੈਂਪ ਦਾ ਉਦਘਾਟਨ ਕੀਤਾ। ਕਮੇਟੀ ਮੈਂਬਰਾਂ ਵੱਲੋਂ ਸਰੋਪਾ ਅਤੇ ਸਨਮਾਨ ਚਿੰਨ੍ਹ ਦੇ ਕੇ ਮੁੱਖ ਮਹਿਮਾਨ ਦਾ ਸਨਮਾਨ ਕੀਤਾ ਗਿਆ। ਮੁੱਖ ਮਹਿਮਾਨ ਅਤੇ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ ਸਾਂਝੇ ਤੌਰ ਤੇ ਵਾਤਾਵਰਣ ਦੀ ਸ਼ੁੱਧਤਾ ਨੂੰ ਮੁੱਖ ਰੱਖਦਿਆਂ ਹੋਇਆਂ ਪੌਦੇ ਵੀ ਲਗਾਏ ਗਏ। ਇਸ ਮੌਕੇ ਤੇ ਦਿੱਲੀ ਤੋਂ ਆਏ ਕਲਾਕਾਰਾਂ ਵੱਲੋਂ ਵੱਖ-ਵੱਖ ਸੁੰਦਰ ਝਾਂਕੀਆਂ ਵੀ ਪੇਸ਼ ਕੀਤੀਆਂ ਗਈਆਂ। ਇਸ ਮੌਕੇ ਤੇ ਰਜਿੰਦਰ ਕੁਮਾਰ ਸੰਧੀਰ ਚੇਅਰਮੈਨ, ਰਾਜਕੁਮਾਰ ਮੇਨ ਪ੍ਰਧਾਨ, ਅਨਿਲ ਮਿਸਰ ਜਨਰਲ ਸੈਕਟਰੀ, ਪਵਨ ਕੁਮਾਰ ਤਕਿਆਰ ਸੀਨੀਅਰ ਮੀਤ ਪ੍ਰਧਾਨ, ਕ੍ਰਿਸ਼ਨ ਕੁਮਾਰ ਸੰਧੀਰ ਮੀਤ ਪ੍ਰਧਾਨ, ਹਰੀਸ਼ ਕੁਮਾਰ ਮੈਨ ਕੈਸ਼ੀਅਰ, ਰਾਜਿੰਦਰ ਕਾਲੜਾ ਪੀਆਰਓ, ਸੁਭਾਸ਼ ਕੋਹਲੀ, ਸ਼ਰਨਜੀਤ ਬਿੱਲਾ, ਰਾਮਮੂਰਤੀ ਜਗਪਾਲ, ਇੰਦਰਜੀਤ, ਮਹੇਸ਼ ਕੁਮਾਰ ਜਗਪਾਲ, ਸੁਰਿੰਦਰ ਸ਼ਰਮਾ ਤੇ ਸੁਰਿੰਦਰ ਕੁਮਾਰ ਤਕਿਆਰ ਆਦਿ ਹਾਜ਼ਰ ਸਨ। ਨੂਰ ਮਹਿਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅ, ਅੱਜ ਅ, ਬਾਬਾ ਭੂਤਨਾਥ ਮੰਦਿਰ ਦੇ ਵਿੱਚ ਸ਼ਿਵ ਭਗਵਾਨ ਦੀ ਆਰਾਧਨਾ ਹੋ ਰਹੀ ਹੈ। ਸਾਰੇ ਪਾਸੇ ਔਰਤਾਂ ਨੇ ਵਰਤ ਰੱਖੇ ਹੋਏ ਨੇ, ਉਹ ਪੂਜਨ ਵਾਸਤੇ ਆ ਰਹੀਆਂ, ਮਹਿੰਦੀ ਲਗਾ ਰਹੇ ਆ। ਬੜੀਆਂ ਖੁਸ਼ੀਆਂ ਦਾ ਮਾਹੌਲ ਆ, ਬਹੁਤ ਅ, ਪਿਆਰਾ ਮਾਹੌਲ ਬਣਿਆ ਹੋਇਆ ਇੱਥੇ ਦਾ। ਅ, ਲੋਕ ਜਿਹੜਾ ਸ਼ਿਵ ਮਹਿਮਾ ਦੇ ਵਿੱਚ ਲੀਨ ਨੇ, ਪੂਰੀ ਤਰ੍ਹਾਂ ਗੁਣਗਾਨ ਕਰ ਰਹੇ ਆ। ਪ੍ਰਬੰਧਕ ਕਮੇਟੀ ਨੇ ਬੜੇ ਅੱਛੇ ਪ੍ਰਬੰਧ ਕੀਤੇ ਹੋਏ ਆ ਔਰ ਸ਼ਿਵ ਜੀ ਦੀ ਮਹਿਮਾ ਦੇ ਨਾਲ ਨਾਲ ਇਹਨਾਂ ਨੇ ਇੱਥੇ ਖੂਨਦਾਨ ਕੈਂਪ ਵੀ ਜਿਹੜਾ ਅ, ਉਹ ਲਗਾਇਆ ਔਰ ਹੋਰ ਵੀ ਬੜੇ ਸਾਰੇ ਕੰਮ ਜਿਹੜੇ ਭੂਤਨਾਥ ਮੰਦਿਰ ਕਮੇਟੀ ਕਰਦੀ ਹੈ, ਜਿਹਦੇ ਵਿੱਚ ਫਿਜ਼ੀਓਥੈਰੇਪੀ, ਹੋਮਿਓਪੈਥੀ ਦੀ ਮੈਡੀਸਨਸ, ਦੂਸਰੀਆਂ ਮੈਡੀਸਨਸ, ਸਮੇਂ-ਸਮੇਂ ਤੇ ਅੱਖਾਂ ਦੇ ਕੈਂਪ ਲੱਗਦੇ ਰਹਿੰਦੇ ਆ ਔਰ ਹਰ ਸੰਭਵ ਕੋਸ਼ਿਸ਼ ਹੈਗੀ ਕਮੇਟੀ ਦੀ ਕਿ ਉਹ ਅ, ਜਿਹੜਾ ਅ, ਲੋਕਾਂ ਨੂੰ ਵੱਧ ਤੋਂ ਵੱਧ ਅ, ਭਗਵਾਨ ਦੇ ਨਾਮ ਤੇ ਰਾਹਤ ਦਿੱਤੀ ਜਾਵੇ। ਔਰ ਸਭ ਤੋਂ ਵੱਡੀ ਗੱਲ, ਇੱਥੇ ਗਊਸ਼ਾਲਾ ਦਾ ਪ੍ਰਬੰਧ ਸੰਚਾਲਨ ਹੋ ਰਿਹਾ। ਬੜੀਆਂ ਵੱਡੀ ਪੱਧਰ ਦੇ ਉੱਤੇ ਗਊ ਜਿਹੜੀਆਂ ਗਊਆਂ ਇੱਥੇ ਰੱਖੀਆਂ ਜਾਂਦੀਆਂ ਔਰ ਉਹਨਾਂ ਨੂੰ ਅ, ਬੜੀ ਵਧੀਆ ਤਰੀਕੇ ਨਾਲ ਸਾਂਭ ਸੰਭਾਲ ਵੀ ਕੀਤੀ ਜਾਂਦੀ ਹੈ। ਔਰ ਅੱਜ ਦੇ ਇਸ ਤੀਆਂ ਤੀਜ ਦੀਆਂ ਤੇ ਸਾਵਣ ਦੇ ਮਹੀਨੇ ਦੀਆਂ ਭਗਵਾਨ ਸ਼ਿਵ ਦੇ ਖਾਸ ਦਿਨ ਦੀਆਂ ਮੇਰੇ ਵੱਲੋਂ ਸਾਰੇ ਨਕੋ ਨੂਰਮਹਿਲ ਸ਼ਹਿਰ ਨੂੰ, ਪੂਰੇ ਹਲਕੇ ਨੂੰ ਬਹੁਤ ਬਹੁਤ ਮੁਬਾਰਕਾਂ। ਖਾਸ ਕਰਕੇ ਉਹ ਔਰਤਾਂ ਜਿਹੜੀਆਂ ਅੱਜ ਵਰਤ ਰੱਖ ਰਹੀਆਂ, ਜਿਨ੍ਹਾਂ ਨੇ ਵਰਤ ਰੱਖੇ ਹੋਏ ਆ, ਪੂਜਨ ਵਾਸਤੇ ਆ ਰਹੀਆਂ, ਕਿਉਂਕਿ ਮੇਰਾ ਖਿਆਲ ਆਖਰੀ ਸੋਮਵਾਰ ਇਹ ਜਿਹੜਾ ਆ ਤੀਜ ਦੇ ਮਹੀਨੇ ਦਾ, ਔਰ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਉਹਨਾਂ ਦੀਆਂ ਸ਼ੁਭ ਕਾਮਨਾਵਾਂ, ਉਹਨਾਂ ਨੂੰ ਭਗਵਾਨ ਸ਼ਿਵ ਜੀ ਵੱਲੋਂ ਉਹਨਾਂ ਨੂੰ ਸਿਰ ਤੇ ਮਿਹਰ ਭਰਿਆ ਹੱਥ ਰਹੇ, ਉਹਨਾਂ ਦੀਆਂ ਮੰਗੀਆਂ ਹੋਈਆਂ ਮੁਰਾਦਾਂ ਜਿਹੜੀਆਂ ਉਹ ਪੂਰੀਆਂ ਹੋਣ, ਉਹਨਾਂ ਦੇ ਪਰਿਵਾਰ ਦੇ ਵਿੱਚ ਪਿਆਰ ਤੇ ਇਤਫਾਕ ਰਹੇ। ਧੰਨਵਾਦ ਜੀ।
ਮੈਮ, ਇੱਕ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸੇ ਇਸ ਤੋਂ ਬਾਅਦ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਗਰਾਊਂਡਾਂ ਲਈ ਵੀ ਗ੍ਰਾਂਟਾਂ ਆ ਰਹੀਆਂ।
ਬਿਲਕੁਲ।
ਸਾਡੇ ਹਲਕੇ 'ਚ ਵੀ ਬਹੁਤ ਵਧੀਆ ਉਪਰਾਲਾ ਚੱਲ ਰਿਹਾ ਸੀ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਪੰਜਾਬ ਸਰਕਾਰ ਜਿਹੜੀ ਆ ਆਪਣੇ ਲੋਕਾਂ ਵਾਸਤੇ ਸੁਹਿਰਦ ਆ, ਆਮ ਲੋਕਾਂ ਵਾਸਤੇ ਸੁਹਿਰਦ ਆ, ਧਰਤੀ ਤੇ ਗਰਾਊਂਡ ਲੈਵਲ ਤੇ ਕੰਮ ਕਰਨ ਵਾਸਤੇ ਜਿਵੇਂ ਬਾਈ ਦੇ ਵਿੱਚ ਸਰਕਾਰ ਆਈ ਸੀ ਉਹਦੇ ਤੇ ਪਾਬੰਦ ਆ ਔਰ ਕੰਮ ਕੀਤੇ ਜਾ ਰਹੇ ਆ। ਔਰ ਇਹ ਨਸ਼ੇ ਦੀ ਅਲਾਮਤ ਜਿਹਨੇ ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੱਤਾ ਸੀ, ਘਰਾਂ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਘਰਾਂ ਦੇ ਚਿਰਾਗ ਬੁਝ ਗਏ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਮਾਵਾਂ ਉਹ ਅੱਜ ਤੱਕ ਵਿਲਕਦੀਆਂ ਆਪਣੇ ਬੱਚਿਆਂ ਲਈ, ਔਰ ਲੱਖਾਂ ਦੀ ਗਿਣਤੀ ਦੇ ਵਿੱਚ ਬੱਚੇ ਜਿਹੜੇ ਜਿਨ੍ਹਾਂ ਦੇ ਸਿਰ ਤੋਂ ਉਹਨਾਂ ਦੇ ਬਾਪ ਦਾ ਸਾਇਆ ਉੱਠ ਗਿਆ, ਔਰ ਇਹੋ ਜਿਹਾ ਤਾਣਾ ਬਾਣਾ ਬਣ ਗਿਆ ਕਿ ਪੰਜਾਬ ਜਿਹੜਾ ਦੁਨੀਆ ਦੇ ਵਿੱਚ ਨਸ਼ੇ ਦੇ ਨਾਮ ਤੇ ਮਸ਼ਹੂਰ ਹੋ ਗਿਆ। ਔਰ ਉਹਦੇ ਤੇ ਲਗਾਮ ਕੱਸਣ ਵਾਸਤੇ ਪਿਛਲੇ ਤਕਰੀਬਨ ਮਾਰਚ ਤੋਂ ਇਹ ਮੁਹਿੰਮ ਚੱਲਦੀ ਆ, ਲਗਾਤਾਰ ਚੱਲ ਰਹੀ ਆ, ਜਿਹਦੇ ਤਹਿਤ ਤੁਸੀਂ ਸਮਝਦੇ ਹੋ ਕਿ ਘੱਟੋ ਘੱਟ ਹੁਣ ਤੱਕ ਗਿਆਰਾਂ ਬਾਰਾਂ ਕੁਇੰਟਲ ਚਿੱਟਾ ਜਿਹੜਾ ਸਰਕਾਰ ਨੇ ਫੜਿਆ ਔਰ ਤੇਈ ਚੌਵੀ ਹਜ਼ਾਰ ਜਿਹੜੇ ਸਮਗਲਰ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਦਿੱਤਾ ਗਿਆ। ਔਰ ਇਹਦੇ ਤੇ ਅੱਗੋਂ ਕਾਬੂ ਕਿਵੇਂ ਪਾਉਣਾ, ਅਸੀਂ ਨੌਜਵਾਨਾਂ ਨੂੰ ਨਵੀਂ ਰਾਹ ਦਿਖਾਉਣੀ ਕਿਵੇਂ ਆ, ਉਹਨਾਂ ਨੂੰ ਕਿਵੇਂ ਬਿਜ਼ੀ ਕਰਨਾ ਕਿ ਉਹ ਇਸ ਪਾਸੇ ਧਿਆਨ ਨਾ ਦੇਣ, ਉਹਦੇ ਵਾਸਤੇ ਸਰਕਾਰ ਤਕਰੀਬਨ ਜਿਹੜੀਆਂ ਪਹਿਲੇ ਰਾਊਂਡ ਦੇ ਵਿੱਚ ਆ ਉਹਦੇ ਵਿੱਚ ਤਿੰਨ ਹਜ਼ਾਰ ਗਰਾਊਂਡਾਂ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਬਣ ਰਹੀਆਂ ਔਰ ਉਹਦੇ ਵਿੱਚੋਂ ਤੀਹ ਗਰਾਊਂਡਾਂ ਆਪਣੇ ਹਲਕੇ ਦੇ ਵਿੱਚ ਵੀ ਬਣ ਰਹੀਆਂ, ਪੂਰੇ ਹਲਕੇ ਦੇ ਵਿੱਚ ਅਸੀਂ ਬਣਾ ਰਹੇ ਹਾਂ। ਉਹਨਾਂ ਤੀਹ ਤੋਂ ਇਲਾਵਾ ਵੀ ਅਸੀਂ ਪਿੰਡਾਂ ਦੇ ਵਿੱਚ ਜਿਹੜੀ ਕੋਸ਼ਿਸ਼ ਆ ਕਿ ਹਰ ਪਿੰਡ ਦੇ ਵਿੱਚ ਗਰਾਊਂਡ ਬਣੇ, ਕਿਤੇ ਕਿੱਲਾ ਜਗ੍ਹਾ, ਕਿਤੇ ਦੋ ਕਿੱਲੇ ਜਗ੍ਹਾ, ਕਿਤੇ ਇਸ ਤੋਂ ਘੱਟ, ਕਿਤੇ ਇਸ ਤੋਂ ਵੀ ਵੱਧ, ਜਿਵੇਂ ਜਿਵੇਂ ਸਾਨੂੰ ਜ਼ਮੀਨ ਮਿਲਦੀ ਹੈ ਉਸ ਹਿਸਾਬ ਦੇ ਨਾਲ ਨੌਜਵਾਨਾਂ ਨੂੰ ਇਸ ਰਾਹ ਪਾਉਣ ਵਾਸਤੇ ਕਿ ਜਿਹੜਾ ਇਹ ਸੱਚਾ ਸੁੱਚਾ ਤੇ ਸਿਹਤਮੰਦ ਰਸਤਾ ਆ ਖੇਡ ਦੇ ਮੈਦਾਨ ਦੇ ਵਿੱਚ ਜਾਣਾ, ਉਹਦੇ ਵੱਲ ਤੋਰਨ ਵਾਸਤੇ ਸਰਕਾਰ ਪੂਰੀ ਤਨਦੇਹੀ ਦੇ ਨਾਲ ਹਰ ਹੀਲੇ ਜਿਹੜੀ ਲੱਗੀ ਹੋਈ ਹੈ ਔਰ ਸਾਨੂੰ ਪੈਸੇ ਵੀ ਜਿਹੜੇ ਤੀਹ ਤੀਹ ਗਰਾਊਂਡਾਂ ਦੇ ਉਹ ਇਸ਼ੂ ਹੋ ਚੁੱਕੇ। ਧੰਨਵਾਦ ਜੀ।
ਅੱਜ ਬਹੁਤ ਖੁਸ਼ੀ ਦਾ ਮੌਕਾ ਕਿ ਮੰਦਿਰ ਸ਼੍ਰੀ ਬਾਬਾ ਭੂਤਨਾਥ ਨੂਰਮਹਿਲ ਵਿਖੇ ਅਸੀਂ ਸਾਵਣ ਮਾਸ ਦਾ ਜਿਹੜਾ ਮੇਲਾ ਬਹੁਤ ਹੀ ਹਰਸ਼ੋ ਉਲਾਸ ਨਾਲ ਮਨਾਇਆ ਗਿਆ ਤੇ ਅੱਜ ਵਰਤ ਜਾਪਨ ਦੇ ਨਾਲ ਨਾਲ ਹੀ ਇਸ ਦਾ ਅੱਜ ਅਖੀਰਲਾ ਦਿਨ ਹੈ। ਅੱਜ ਸਵੇਰ ਤੋਂ ਹੀ, ਤੜਕਸਾਰ ਤੋਂ ਹੀ ਇੰਨੀਆਂ ਵਧੀਆ ਰੌਣਕਾਂ, ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਭਗਤ ਜਨ ਇੱਥੇ ਭੋਲੇਨਾਥ ਜੀ ਦੇ ਦਰਸ਼ਨ ਕਰਨ, ਉਹਨਾਂ ਦਾ ਪੂਜਾ ਪਾਠ ਕਰਨ ਆਏ ਨੇ। ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਜੀ ਆਇਆਂ ਆਖਦੀ ਆ ਤੇ ਸਾਰੇ ਹੀ ਭਗਤਾਂ ਨੂੰ ਅੱਜ ਦੇ ਇਸ ਮੁਬਾਰਕ ਮੌਕੇ ਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ ਭੇਟ ਕਰਦੀ ਹੈ।
ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਜਿੱਥੇ ਧਰਮਾਰਥ ਕਾਰਜ ਕਰਦੀ ਆ, ਉਸ ਦੇ ਨਾਲ ਨਾਲ ਅ, ਧਰਮ ਦੇ ਕਾਰਜ ਕਰਦੀ ਆ, ਉਸ ਦੇ ਨਾਲ ਨਾਲ ਅਸੀਂ ਧਰਮਾਰਥ ਦੇ ਕਾਰਜ ਵੀ ਕਰਦੇ ਆ। ਤੁਸੀਂ ਦੇਖਿਆ ਹੋਵੇਗਾ ਕਿ ਅੱਜ ਸਾਡੇ ਵੱਲੋਂ, ਕਮੇਟੀ ਵੱਲੋਂ ਲੋਕਾਂ ਦੇ ਸਹਿਯੋਗ ਨਾਲ, ਐਨ ਆਰ ਆਈ ਲੋਕਾਂ ਦੇ ਸਹਿਯੋਗ ਨਾਲ ਬਲੱਡ ਡੋਨੇਸ਼ਨ ਕੈਂਪ ਲਗਾਇਆ, ਕਿਉਂਕਿ ਐਨ ਆਰ ਆਈ ਲੋਕਾਂ ਦੀ ਸਹਿਯੋਗ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ। ਬੜੀ ਵੱਡੀ ਮਾਲੀ ਸਹਾਇਤਾ ਸਾਨੂੰ ਅ, ਦੇਸ਼ਾਂ ਵਿਦੇਸ਼ਾਂ ਤੋਂ ਸ਼ਿਵ ਭਗਤਾਂ ਦੁਆਰਾ, ਗਊ ਮਾਤਾ ਦੇ ਭਗਤਾਂ ਦੁਆਰਾ ਹਰ ਸਾਲ ਬਹੁਤ ਅ, ਜ਼ਿਆਦਾ ਤੋਂ ਜ਼ਿਆਦਾ ਉਹ ਸਾਡੀ ਹੈਲਪ ਕਰਦੇ ਨੇ, ਬਹੁਤ ਵੱਡੀ ਮਾਤਰਾ 'ਚ ਸਾਡੀ ਹੈਲਪ ਕਰਦੇ ਨੇ। ਉਸ ਲਈ ਵੀ ਧੰਨਵਾਦ ਆ, ਅਸੀਂ ਸਾਰੇ ਧੰਨਵਾਦੀ ਆ। ਪਰ ਤੁਸੀਂ ਦੇਖਿਆ ਹੋਵੇਗਾ ਕਿ ਅੱਜ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਲਈ ਉਤਸ਼ਾਹ ਹੈ। ਅ, ਕੈਂਪ ਦੇ ਨਾਲ ਨਾਲ ਇੱਥੇ ਅਲੱਗ-ਅਲੱਗ ਵਿਅੰਜਨਾਂ ਦੇ ਭਗਤਾਂ ਲਈ ਲੰਗਰ ਲਗਾਏ ਗਏ। ਵਰਤ ਵਾਲੇ ਭਗਤਾਂ ਦਾ ਵਿਸ਼ੇਸ਼ ਤੌਰ ਤੇ ਅ, ਧਿਆਨ ਰੱਖਿਆ ਗਿਆ, ਉਹਨਾਂ ਵਾਸਤੇ ਵੀ ਲੰਗਰ ਲਗਾਏ ਗਏ। ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਅ, ਜਿਹੜੀ ਮੰਦਿਰ ਦੀ ਮਾਨ ਮਰਿਆਦਾ ਹੈ, ਉਸ ਦਾ ਧਿਆਨ ਰੱਖਦਿਆਂ ਹੋਇਆਂ ਇਸੇ ਤਰ੍ਹਾਂ ਹੀ ਭੋਲੇਨਾਥ ਜੀ ਦੇ ਚਰਨਾਂ ਦੇ ਨਾਲ ਜੁੜੇ ਰਹਿਣਗੇ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ।
ਹਲਕਾ ਵਿਧਾਇਕ ਵੀ ਆਏ ਸੀ।
ਹਾਂਜੀ, ਅੱਜ ਵਿਸ਼ੇਸ਼ ਤੌਰ ਤੇ ਬਲੱਡ ਡੋਨੇਸ਼ਨ ਕੈਂਪ ਦਾ ਉਹਨਾਂ ਨੇ ਉਦਘਾਟਨ ਕੀਤਾ। ਉਸ ਦੇ ਨਾਲ ਨਾਲ ਅਸੀਂ ਵਣ ਮਹੋਤਸਵ ਵੀ ਮਨਾਇਆ, ਉਹਦੇ ਵਾਸਤੇ ਵੀ ਪਲਾਂਟੇਸ਼ਨ ਵੀ ਕਰਕੇ ਗਏ ਆ। ਤੇ ਹੋਰ ਵੀ ਅਸੀਂ ਇਦਾਂ ਦੇ ਜਿਹੜੇ ਕਾਰਜ ਆ, ਵਣ ਮਹੋਤਸਵ ਇਹ ਸਾਡਾ ਲਗਾਤਾਰ ਚੌਥਾ ਵਣ ਮਹੋਤਸਵ ਆ। ਅਸੀਂ ਪਹਿਲਾਂ ਵੀ ਮਨਾਇਆ। ਇਹ ਸਾਵਣ ਮਹੀਨੇ ਦੇ ਵਿੱਚ ਅਸੀਂ ਪੌਦੇ ਲਗਾਉਂਦੇ ਰਹਿੰਦੇ ਹਾਂ। ਤੁਸੀਂ ਇਹ ਚੰਗਾ ਸਵਾਲ ਕੀਤਾ ਕਿ ਅ, ਜਿਹੜਾ ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਆ, ਤੁਸੀਂ ਮੰਦਿਰ ਪ੍ਰਾਂਗਣ ਦੇ ਵਿੱਚ ਬਾਹਰ ਦੇਖਿਆ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ ਜਿਹੜੇ ਪਲਾਂਟਸ ਨੇ ਉਹ ਲਾਏ ਹੋਏ ਨੇ। ਇਕੱਲਾ ਲਾਉਣ ਦਾ ਨਹੀਂ ਸਾਡਾ ਹੁੰਦਾ, ਅਸੀਂ ਉਹ ਪਾਲਦੇ ਵੀ ਹਾਂ। ਅੱਜ ਉਹੀ ਜਿਹੜੇ ਪਲਾਂਟਸ ਨੇ ਜਿਨ੍ਹਾਂ ਨੂੰ ਸਾਡੇ ਕਮੇਟੀ ਮੈਂਬਰਾਂ ਨੇ ਲਗਾਇਆ ਹੈ, ਪਾਲਿਆ ਹੈ, ਅੱਜ ਉਹ ਸ਼ੋਭਾ ਵਧਾ ਰਹੇ ਆ ਪੂਰੇ ਮੰਦਿਰ ਦੀ। ਪੂਰੀ ਗਰੀਨਰੀ ਜਿਹੜੀ ਆ ਉਹ ਆਕਰਸ਼ਣ ਦਾ ਕੇਂਦਰ ਬਣੀ ਹੋਈ ਹੈ। ਸੋ ਇਸ ਕਰਕੇ ਮੈਂ ਇੱਕ ਮਹੀਨੇ ਤੇ ਦੱਸਣਾ ਚਾਹਾਂਗਾ ਕਿ ਸਾਡਾ ਜਿਹੜਾ ਭੈਣਾਂ ਬੀਬੀਆਂ ਦਾ ਪ੍ਰੋਗਰਾਮ ਵੀ ਅਸੀਂ ਨਾਲ ਨਾਲ ਰੱਖਦੇ ਹਾਂ, ਕਿਉਂਕਿ ਸਾਵਣ ਦੇ ਮਹੀਨੇ ਦੇ ਵਿੱਚ ਜਿਹੜੀਆਂ ਸਾਡੇ ਸ਼ਹਿਰ ਦੀਆਂ, ਇਲਾਕੇ ਦੀਆਂ ਲੜਕੀਆਂ ਨੇ, ਉਹ ਵਿਸ਼ੇਸ਼ ਤੌਰ ਤੇ ਜਦੋਂ ਪੇਕੇ ਆਉਂਦੀਆਂ ਨੇ ਸਾਵਣ ਮਹੀਨੇ, ਤਾਂ ਉਹਨਾਂ ਵਾਸਤੇ ਅਸੀਂ ਖਾਸ ਸਾਵਣ ਮਹੀਨੇ ਦੇ ਤੀਆਂ ਦਾ ਅਸੀਂ ਇੱਥੇ ਮੇਲਾ ਕਰਾਉਂਦੇ ਹਾਂ। ਉਹਨਾਂ ਵਾਸਤੇ ਅਸੀਂ ਚੂੜੀਆਂ ਦੇ ਨਾਲ ਨਾਲ ਮਹਿੰਦੀ ਦੀ ਰਸਮ ਵੀ ਭੋਲੇਨਾਥ ਜੀ ਦੇ ਨਾਂ ਤੇ ਕੀਤੀ ਜਾਂਦੀ ਹੈ। ਤੇ ਬੜਾ ਵਧੀਆ ਲੱਗਦਾ ਕਿ ਜਦੋਂ ਖਾਸ ਕਰਕੇ ਔਰਤਾਂ ਸ਼ਮੂਲੀਅਤ ਕਰਦੀਆਂ ਨੇ ਇਹੋ ਜਿਹੇ ਸਮਾਗਮਾਂ ਦੇ ਵਿੱਚ। ਤੇ ਇਹ ਸਾਰੇ ਦਾ ਸਾਰਾ ਜਿਹੜਾ ਸਾਡਾ ਸਮਾਗਮ ਹੈ ਉਹ ਧਾਰਮ ਧਰਮ ਦੇ ਆਧਾਰ ਤੇ ਹੈ, ਤਾਂ ਕਿਉਂਕਿ ਧਰਮ ਸਾਡੇ ਲਈ ਆਪਣੇ ਆਪ ਵਿੱਚ ਹੀ ਇੱਕ ਪ੍ਰੇਰਨਾ ਸਰੋਤ ਹੈ। ਸੋ ਮੈਂ ਇੱਕ ਵਾਰੀ ਫਿਰ ਸਾਰੇ ਹੀ ਸ਼ਿਵ ਭਗਤਾਂ ਨੂੰ ਅੱਜ ਦੇ ਸ਼ੁਭ ਅਵਸਰ ਤੇ ਅ, ਮੰਦਿਰ ਕਮੇਟੀ ਦੇ ਪ੍ਰਧਾਨ ਸ਼੍ਰੀ ਰਾਜ ਕੁਮਾਰ ਮਹਿਨ ਜੀ, ਚੇਅਰਮੈਨ ਸ਼੍ਰੀ ਰਜਿੰਦਰ ਕੁਮਾਰ ਸੰਧੀਰ ਜੀ, ਕ੍ਰਿਸ਼ਨ ਸੰਧੀਰ ਜੀ ਤੇ ਪਵਨ ਕੁਮਾਰ ਤੱਕਿਆਰ ਜੀ, ਹਰੀਸ਼ ਮਹਿਨ ਜੀ, ਰਾਮ ਮੂਰਤੀ ਜਗਪਾਲ ਜੀ ਤੇ ਤਮਾਮ ਜਿੰਨੇ ਵੀ ਸਾਡੇ ਪਦਾਧਿਕਾਰੀਗਣ ਨੇ, ਅਹੁਦੇਦਾਰ ਨੇ, ਉਹਨਾਂ ਵੱਲੋਂ ਇੱਕ ਵਾਰੀ ਫੇਰ ਸਾਰੀ ਹੀ ਸੰਗਤ ਨੂੰ ਜਿਨ੍ਹਾਂ ਨੇ ਅੱਜ ਇੱਥੇ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਹੈ, ਵਧਾਈ ਦਿੰਦੇ ਹਾਂ। ਪੂਰੀ ਦੇਸ਼ ਵਿਦੇਸ਼ ਵਿੱਚ ਬੈਠੀ ਅ, ਸਾਰੀ ਸੰਗਤ ਨੂੰ ਮੰਦਿਰ ਸ੍ਰੀ ਬਾਬਾ ਭੂਤਨਾਥ ਅਤੇ ਗਊਸ਼ਾਲਾ ਕਮੇਟੀ ਵੱਲੋਂ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਭੇਂਟ ਕਰਦਾ ਹਾਂ। ਧੰਨਵਾਦ।